ਫੇਸ਼ੀਅਲ ਹੋਣ ਡੇ ਆ, ਫੇਸ਼ੀਅਲ ਨਹੀਂ, ਫੇਸ ਵਾਸ਼।
ਫੇਰ ਤਾਂ ਹੁਣ ਹੋ ਹੀ ਜਾਣੀ।
Okay okay.
ਫੇਰ ਤਾਂ ਹੁਣ ਹੋ ਹੀ ਜਾਣੀ। ਤੁਸੀਂ ਨਹਾਣਾ ਹੈਗਾ, ਫਿਰ ਸਿਰ ਰਗੜਾ ਲੈਣੇ ਨੇ ਆਪਣੇ।
ਦੋਵਾਂ ਤੇ ਲਾਣੀ, ਇੱਕ ਹੱਥ ਲਾਣੀ?
ਇੱਕੋ ਹੱਥ ਲਾ ਲਈਏ ਕਿ ਦੋਵਾਂ ਹੱਥਾਂ ਦੇ?
ਦੋਵਾਂ ਤੇ ਲਾਓਗੇ ਇੱਕੋ ਇੱਕੋ ਤੇ ਕਿਉਂ ਲਾਉਣਾ?
ਪਹਿਲਾਂ ਤੁਹਾਡਾ ਲਿਖਾਂ,
ਦੂਜੇ ਕਰੀਮ ਤੇ ਸਿੰਪਲ ਹੀ ਉਹ ਲਾ ਦੀ ਗੋਲ।
ਉਹ ਇਹਦਾ ਲੱਗ ਪਹਿਲਾਂ।
ਇਧਰੋਂ ਲਿਖਾ ਕਿ ਇਧਰੋਂ ਲਿਖਾ ਵਾ- ਨਾ?
ਐ ਉਹਨੂੰ ਲੰਮੇ ਰੋਕ ਲਿਖ ਕੇ ਪੂਰਾ ਅਜੇ।
ਨਹੀਂ ਨਹੀਂ, ਮਤਲਬ ਇੱਥੇ ਉੱਪਰ ਲਿਖਾ, ਇੱਥੇ ਲਿਖਾ ਨਾ ਪਹਿਲਾਂ, ਫਿਰ ਨੀਚੇ
ਤੁਹਾਨੂੰ ਕਿੱਧਰ ਸਹੀ ਲੱਗਦਾ ਜੋ?
ਦਸ ਵੱਜ ਗਏ।
ਲਿਖਾ, ਏਦਾਂ ਆਉਣਾ ਨਾ। ਥੋੜਾ ਜਿਹਾ ਨੂੰ ਹੁੰਦੇ ਨਾ ਤੁਸੀਂ।
ਹਾਂਜੀ ਹਾਂਜੀ। ਮੈਂ ਤੇ ਏਦਾਂ ਹੀ ਪਾਉਣਾ।
ਹਾਂ।
ਇਹਨੂੰ ਬੜਾ ਚਾਅ ਹੈ।
ਇਹ ਪੈਣਾ ਨਾ ਫੇਰ।
ਹੈਂ?
ਵਾਲੇ ਦੇ ਵੀ ਲਾ ਦੇ।
ਸਰਪਾਲੇ ਨੂੰ ਵੀ ਲਾਓ।
ਜਦੋਂ ਸੁੱਕੇਗੀ ਉਦੋਂ ਫੋਟੋ ਖਿੱਚੀ।
Artist artist the art.
ਯਾਰ ਗਾਇਸ, ਤੇ ਮੈਂ ਕੁੜਤੀ ਪਾ ਲਈ ਹੈ ਤੇ ਮੈਂ ਹੁਣ ਬਹਿਣ ਲੱਗੀ ਤਿਆਰ ਹੋਣ ਲਈ।
ਆ ਕਿਹੜਾ ਸੂਟ ਦਾ ਸਹਿਜ? ਸਹਿਜ, ਮਾਮੀ ਦਾ ਸੂਟ ਤੇ ਨਹੀਂ, ਤੇਰੀ ਮੰਮਾ ਦਾ ਸੂਟ ਆ ਜਿਹੜਾ ਇਹ ਆ ਜਿਹੜਾ।
ਚਲੋ।
ग्यारह बजे ब्रश कर रहे हैं हम, क्योंकि फिर हमने तैयार होना है।
ਲਿਪਸਟਿਕ ਲਾ ਲੈਣੀ ਆ।
साढ़े ग्यारह।
ਤੁਹਾਨੂੰ ਗਲਿਟਰੀ ਆਈਜ਼ ਚਾਹੀਦੀ ਜਾਂ ਸਮੋਕੀ ਹੈ ਕਿੰਨੀ?
ਤੁਸੀਂ ਕਹਿੰਦੇ ਕਿ ਚਾਰ ਵਜੇ ਤੱਕ ਰੈ- ਉਹ ਚਾਰ ਵਜੇ ਤੋਂ ਪਹਿਲਾਂ ਰੈਡੀ ਹੋ ਜਾਓ, ਤੇ ਅਸੀਂ ਰੈਡੀ ਹੋ ਗਏ ਤੇ ਤੁਸੀਂ ਨਹੀਂ ਹੋਏ ਅਜੇ। ਤੁਸੀਂ ਨਹੀਂ ਹੋਏ ਅਜੇ, ਅਸੀਂ ਸਾਰੇ ਰੈਡੀ ਹੋ ਗਏ ਆ, ਹਨਾ ਸੰਦੀਪ?
ਆ ਲੈ, ਆ ਵੇਖ ਲੈ, ਬੜਾ ਹੀ ਚੱਲਿਆ ਇੱਥੋਂ ਲੈ ਗਿਆ।
ਇੱਧਰ ਅੱਛਾ, ਇੱਧਰ ਸੰਦੀਪ ਦਾ, ਇਹਦਾ ਸਿੰਮੂ ਬੈਠੀ ਆ। ਅੱਛਾ, ਸਿੰਮੂ ਦਾ ਮੇਕਅਪ ਹੋਣ ਡਿਆ। ਸੰਦੀਪ ਕਿੱਥੇ ਚਲ ਗਈ?
ਉਹ ਗਈ ਕੁਛ ਲੈਣ, ਪਤਾ ਨੀ ਕੀ ਕਰਨ ਗਈ।
ਹਾਂ, ਮੇਰਾ ਮੇਕਅਪ ਹੋ ਗਿਆ।
ਉਹ ਗੱਲ ਗਲਾਸ ਮੈਂ ਨਹੀਂ ਧੋਣੇ, ਜਿਹਨੇ ਧੋਣੇ ਧੋ ਲਓ।
ਬਾਰਾਂ ਵਜੇ ਦਾ ਟਾਈਮ ਹੋ ਗਿਆ ਤੇ ਮੈਂ ਰੈਡੀ ਹੋ ਵੀ ਗਈ ਆ।
ਏਦਾਂ ਕਰੋ, ਮਾਸੀ ਕਿਹੜੀ ਆ? ਮਾਸੀ ਆਣ ਕੇ ਗਲਾਸ ਮਾਂਜੇ।
ਇਹ ਸਟਾਈਲਿੰਗ ਹੋਣ ਡਈ ਆ।
ਦਾ ਮੇਕਅਪ ਦਿਖਣਾ ਨਾ ਜ਼ਿਆਦਾ, ਮੇਕਅਪ ਜ਼ਿਆਦਾ ਓਵਰ ਦਿਖਣਾ ਆਪਣਾ ਬੱਚੇ ਦਾ।
ਇਹ ਸਾਈਡ ਲਾਈ ਉਹ ਤੇ ਫੇਸ ਮੈਨੂੰ ਲੱਗਦਾ
ਐਦਾਂ ਕਿੱਦਾਂ ਨਹੀਂ ਪਛਾਣੂ ਪਛਾਣੂਗਾ?
ਉਹਨੇ ਪਾਸਵਰਡ ਮੰਗਿਆ, ਮੈਂ ਦੁਬਾਰਾ ਕੀਤਾ, ਫੇਰ ਖੁੱਲਿਆ।
ਨਹੀਂ ਨਹੀਂ।
ਹੁਣ ਚਾਹ ਆ ਗਈ, ਭਾਜੀ ਨੇ ਚਾਹ ਬਣਾਈ ਸਾਰਿਆਂ ਲਈ।
ਹੁਣ ਚਾਹ ਵਾਲੇ ਹੋਏ ਨਾ ਤੁਸੀਂ।
ਗੁੜ ਵਾਲੀ ਚਾਹ ਬਣਾਈ ਆ?
ਹਾਂਜੀ, ਸ- ਗੁੜ ਵਾਲੀ ਸਵਾਦ ਬਣਦੀ ਨਾ।
ਨਹੀਂ।
ਹੂੰ।
ਕਿਹੜੀ ਬਣਾ ਕੇ?
ਬਾਰਾਂ ਵਜੇ, ਬਾਰਾਂ ਵਜੇ, ਸਾਢੇ ਗਿਆਰਾਂ ਹੀ
ਬਾਰਾਂ ਵਜੇ।
ਸਾਢੇ ਗਿਆਰਾਂ, ਸਾਢੇ ਗਿਆਰਾਂ, ਗਿਆਰਾਂ, ਸਾਢੇ ਗਿਆਰਾਂ ਸ਼ੁਰੂ ਹੋ ਗਿਆ ਸੀ।
ਸਾਢੇ ਗਿਆਰਾਂ ਵਜੇ ਆ ਗਈਆਂ ਸੀ ਇਹ।
ਹਨਾ, ਸਾਢੇ ਗਿਆਰਾਂ ਹੀ ਸਟਾਰਟ ਹੋ ਗਏ। ਮੇਰਾ ਹੇਅਰ ਸਟਾਈਲ ਹੋ ਗਿਆ ਤੇ ਹੁਣ ਚਾਚੀ ਜੀ, ਉਹਦਾ ਸੰਦੀਪ ਉਧਰ, ਸਿੰਮੂ, ਤੇ ਡੇਢ ਵੱਜ ਗਿਆ ਵਾ, ਡੇਢ ਵੱਜ ਗਿਆ, ਟਾਈਮ ਹੋ ਹੀ ਗਿਆ।
ਮੈਨੂੰ ਆਈ ਨੀ। ਇਹ ਆਪਣੇ ਤੇ ਹੂੰ।
ਚਾਚੀ ਦਾ ਰਹਿੰਦਾ ਇੱਧਰ।
ਚਾਚੀ ਨਹੀਂ ਰੈਡੀ ਹੋਈ।
ਉਹਨਾਂ ਨੇ ਆਪਣੇ ਲਿਪਸਟਿਕ ਦਾ ਕਲਰ ਸ਼ੇਡ ਉਹ ਨਹੀਂ ਚੇਂਜ ਕਰਵਾਉਣਾ ਮੈਂ।
ਚੇਂਜ ਕਰ ਦਿਓ ਲਿਪਸਟਿਕ।
ਹਾਂ।
ਉਹਨੇ ਬਣਾਉਣਾ।
ਮਾਤਾ ਜਾ।
ਭਾਈ ਚੌਂਕੜੀ ਮਾਰ ਲਓ।
ਸਿਰ ਤੇ ਲਾਉਣਾ।
ਚੌਂਕੜੀ ਮਾਰ ਲਓ ਤੇ ਹਾਂ ਏਦਾਂ ਕਰ ਲਓ ਫਿਰ। ਇੱਧਰ ਵੇਖੋ, ਆਹ ਸਿੱਧੇ ਸਿੱਧੇ।
ਐ ਹੁਣ ਕਰਨਾ ਇੱਥੇ ਗੋਡੇ ਤੇ ਰੱਖ ਹੱਥ।
ਆ ਦੇਖਿਓ ਇੱਧਰ ਆਪਣਾ ਹਾਂਜੀ ਸਾਹਮਣੇ ਦੇਖੋ, ਦੇਖੋ ਇੱਧਰ ਨੂੰ ਇੱਕ ਮਿੰਟ ਖਿਆਲ ਕਰਿਓ ਮਾੜਾ ਜਿਹਾ। ਹਾਂ ਅੱਖਾਂ।
ਸਾਰੇ ਜਗ੍ਹਾ ਨਹੀਂ ਹੈ।
ਇੱਕ ਮਿੰਟ ਇੱਕ ਮਿੰਟ ਰੁਕੋ।
ਤੂੰ ਤੇ ਸੌਂਲੇ ਤੇਰੇ ਜਗਣੀ
ਤੂੰ ਮਾਸੀ ਵੱਲ ਨਾ ਵੇਖ, ਉਧਰ ਨੂੰ ਵੇਖ, ਹੁਣ ਮਾਸੀ ਵੱਲ ਹੀ ਆ ਜਾਣੀ ਅੱਖਾਂ ਤੇ।
ਮਾਸੀ ਨੂੰ ਕੀ?
ਹਾਂਜੀ, ਆ ਥੋੜਾ ਸਿਰ ਤੋਂ ਤਾਂ ਚੁੱਕ ਕੇ ਰੱਖਿਓ ਮਾੜੀ ਜਿਹੀ।
ਚੁੰਨੀ।
ਥੋੜਾ ਪਿੱਛੇ ਨੂੰ ਲੈ ਜਾਓ, ਥੋੜਾ ਪਿੱਛੇ ਨੂੰ ਲੈ ਜਾਓ ਉੱਧਰ ਨੂੰ ਬਈ ਵਿਆਹ ਉਧਰ ਨੂੰ ਕਰੋ। ਹਾਂਜੀ, ਹੁਣ ਠੀਕ ਹੈ, ਠੀਕ ਆ।
ਆਂਟੀ ਥੋੜਾ ਜਿਹਾ ਤੁਸੀਂ ਪਿੱਛੇ ਰਹੋ।
ਹਾਂਜੀ, ਆ ਦੇਖੋ, ਬਸ ਠੀਕ ਆ, ਦੇਖੋ।
ਹਾਂ ਜਦੋਂ ਕੋਈ ਆਊਗਾ ਫਿਰ ਅੱਗੇ ਹੋ ਜਾਇਆ ਕਰੋ, ਫਿਰ ਪਿੱਛੇ ਹੋ ਜਾਓ।
ਹਾਂਜੀ। ਠੀਕ ਹੈ ਜੀ, ਚਲੋ ਅੱਗੇ ਚਲੋ, ਅੱਗੇ ਵਾਰੀ ਵਾਰੀ ਚਲੀ ਚਲੋ ਫਿਰ।
ਮਿੰਟ ਮਾਰੋ ਮਿੰਟ।
ਤੈਨੂੰ ਹੁਣ ਬੜੀ ਛੇਤੀ।
ਛਿੱਟੇ ਪੈਣ ਲੱਗ ਪਏ।
ਮਾੜਾ ਜਿਹਾ ਲਾਓ ਨਾ, ਮਾੜਾ ਜਿਹਾ।
ਮਾੜਾ ਮਾੜਾ ਲਾਓ, ਕੀ ਘੰਟੇ
ਮਾੜਾ ਜਿਹਾ ਹੀ ਪਾਣੀ ਆ ਵਿੱਚ
ਨਾ ਹੀ ਲਾ ਦੋ ਤੁਸੀਂ, ਉਹ ਚੋਣ ਡਿਆ ਕੰਮ।
ਹਾਂਜੀ, ਦੇਖੋ ਇਹਦਾ ਸਾਹਮਣੇ ਜਰਾ, ਹਾਂ ਸਾਹਮਣੇ ਦੇਖੋ। ਬਸ ਬਸ, ਹਿੱਲਣਾ ਨਹੀਂ। ਹਾਂਜੀ, ਚਲੋ।
ਮਾੜਾ ਮਾੜਾ।
ਹਾਂਜੀ, ਆ ਦੇਖੋ ਇੱਧਰ ਭੈਣ ਜੀ, ਇੱਧਰ ਭੈਣ ਜੀ ਦੇਖਿਓ ਮਾੜਾ ਜਿਹਾ।
ਤਾਈ।
ਕੋਈ ਗੱਲ ਨਹੀਂ, ਸਿਰ ਤੇ ਹੱਥ ਰੱਖੋ ਮਾੜਾ ਜਿਹਾ। ਹਾਂਜੀ, ਚਲੋ ਅੱਗੇ ਅੱਗੇ ਵਾਰੀ ਵਾਰੀ ਆਈਏ।
ਚੁੰਨੀ ਚੱਕਿਓ।
ਹਾਂਜੀ, ਥੋੜਾ ਤਾਂ ਚੁੱਕੋ ਸਿਰ ਤੋਂ ਭਾਈ। ਹਾਂਜੀ, ਥੋੜਾ ਅੱਗੇ ਨੂੰ ਆ ਜਾਓ। ਹਾਂਜੀ, ਥੋੜਾ ਮੂੰਹ ਥੱਲੇ ਕਰੋ, ਦੇਖਣਾ ਸਾਹਮਣੇ। ਠੀਕ ਹੈ ਜੀ।
ਛੇਤੀ ਆ ਜਾਇਓ।
ਦੇਖੋ ਸਾਹਮਣੇ। ਹਾਂਜੀ।
ਆ ਲੈ ਲਓ।
ਚੱਲ ਫਿਰ ਕੋਈ ਗੱਲ ਨੀ। ਕਿੰਨੇ ਦਾ?
ਫੁਲਕਾਰੀ ਤਾਂ ਚੁੱਕੋ।
ਹਾਂਜੀ, ਆ ਦੇਖਿਓ।
ਜਿੰਨੇ ਕੁ ਹੈਗੇ ਉਹਨੇ ਤੇ ਚੁੱਕ
ਸਾਰੇ ਫੁਲਕਾਰੀ ਚੁੱਕਦੇ ਰਹੇ।
ਆਹ ਸਾਰੇ ਫੁਲਕਾਰੀਆਂ ਚ ਗਾਉਂਦੇ ਰਹੇ ਨੇ, ਹੋਰ ਹੁਣ ਕੀ ਕਰਨਾ? ਚਲੋ ਜੀ।
ਚੱਲ ਤੂੰ। ਚੱਲ ਹੋ ਗਈਆਂ ਨੇ।
ਆ ਦੇਖਿਓ।
ਭਾਬੀਆਂ।
ਹਾਂਜੀ।
ਓਹੋ।
ਚੋ ਗਿਆ, ਚੋ ਗਿਆ, ਚੋ ਗਿਆ।
ਥੋੜਾ ਲਾ ਦੇਈ ਤੂੰ ਤੇ ਸਾਰੇ ਦੇ। ਦੇਖੋ ਜੇ ਵਾਲੀ ਭੂਆ।
ਮੈਂ ਨਹੀਂ ਲਾਇਆ ਅੱਗੇ ਅੱਗੇ ਹੋ
ਚੱਲ ਫੋਟੋ ਖਾ ਹੋ ਗਈ।
ਬੀਬੀ ਹੋ ਗਈ, ਉਹਨੇ ਪਾਇਆ ਸੀ।
ਆ ਲਾਗੇ ਰੱਖਿਓ ਮਾੜਾ ਜਿਹਾ, ਆ ਲਾਗੇ ਰੱਖਿਓ ਭਾਈ, ਲਾਗੇ। ਸਹੀ ਗੱਲ ਆ। ਆਹ ਦੇਖੋ, ਬਸ ਆਹ ਮੂੰਹ ਬੰਦ ਕਰੋ, ਮੂੰਹ ਬੰਦ ਕਰੋ। ਆ ਦੇਖੋ।
ਕੋਈ ਨਹੀਂ ਹੁੰਦਾ, ਤੁਸੀਂ ਐਵੇਂ ਨਾ ਕਰੋ।
ਹੱਟੀ ਦੇ ਦੋ ਦੀ ਵਾਰੀ ਆਵਾਜ਼ ਦੇਵਾਂਗੇ ਨਾ।
ਚੱਲ ਚੱਲ ਯਾਰ, ਮਾਰ।
ਹਾਂਜੀ, ਜਦੋਂ ਆਵਾਜ਼ ਦੇਵਾਂਗੇ ਨਾ।
ਆ ਫੜਿਓ ਮਾੜਾ ਜਿਹਾ ਕੈ ਆ ਫੋਨ ਫੜਿਓ ਮਾੜਾ ਜਿਹਾ।
ਸਾਰੀਆਂ ਤੋੜਨੀਆਂ ਹੀ। ਇਹ ਕਿਹੜਾ ਸਾਈਡ ਤੋਂ ਰਹਿੰਦੀ? ਬੇਟਾ, ਸਾਈਡ ਤੋਂ ਰਹੋ ਤੁਸੀਂ। ਮਾਮਾ ਜੀ, ਹੱਥ ਰੱਖੋ ਲਾਲ।
ਉਹ ਪੈਸੇ ਕਿੱਥੇ ਰੱਖਣੇ ਸੀ? ਮੰਮੀ ਨੇ ਪੈਸੇ
ਚਲੋ।
ਹੈ।
ਰੁਕੋ, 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 ਰੁਕਿਓ।
ਮੈਂ ਥੋੜੀ ਪਾ ਲਿਆ ਗਾੜੀ ਕੱਟੀਆਂ ਪਿੱਛੇ ਰੱਖੀਆਂ।
ਓਕੇ ਜੀ, ਮਾਰੋ ਭਾਈ ਛਾਲ।
ਮਾਰ ਛਾਲ ਭੈਣੀ ਦੇ ਤੋਰੇ।
ਸ਼ਾਬਾਸ਼ ਏ।
ਮੈਂ ਵੀ ਦੇਣੇ ਸੀ।
ਇੱਥੇ ਨਹੀਂ, ਤੂੰ ਉਹ ਕਰਨਾ।
ਬਣਾ ਲਓ।
ਚਲੋ।
ਅੱਛਾ, ਨਹੀਂ, ਨਹੀਂ, ਹੋਰ ਦੋਰੀ ਵਾਰੀ ਨਹੀਂ ਮਾਰੀਦਾ ਬਸ।
ਗਲਾਸ 'ਚ ਪਾਣੀ ਚਾਹੀਦਾ ਹੀ ਹੈ ਨਾ ਫੇਰ।
ਅੱਜ ਆਪਣੇ ਵੀ ਨਾ ਪਾਣੀ।
ਦੀਦੀ ਇੱਧਰਲੇ ਬੰਨੇ ਆ ਗਏ। ਹਾਂ, ਇੱਥੇ ਬਹਿ ਕੇ ਮਾਰੋ। ਅਲੀ, ਪਾਣੀ ਲਓ ਉਹਨਾਂ ਨੂੰ।
ਸਾਡਾ ਚਾਚੂ ਤਿਆਰ ਹੋ ਗਿਆ ਈ ਚੋਣਾ ਜਿਹਾ, ਕਿੰਨਾ ਸੋਹਣਾ ਲੱਗਣ ਦਿਆ ਈ। ਚਾਚੂ, ਚਾਹ ਪੀ ਲਈ ਆ?
ਚਾਹ ਮੈਂ ਕੀ ਪੀਣੀ, ਮੈਂ ਨਹੀਂ ਪੀਣੀ।
ਬਣੀ ਆ, ਪੀਓ। ਤੂੰ ਨਹੀਂ ਪੀਣੀ? ਕਿਉਂ?
ਦੁੱਧ ਪੀਣਾ ਈ? ਦੁੱਧ ਦੇ ਦਾਂ ਪੁੱਤ, ਰਾਤ ਨੂੰ ਆਉਣੀ ਆ।
ਹਾਂ, ਹੁਣ ਮਾਰੋ ਹੱਥ।
ਆ ਦੇਖੋ ਇੱਧਰ ਬੜਾ ਮਾੜਾ।
ਚੱਲ ਲਾ ਦੇ ਫਿਰ।
ਕਿੱਥੇ ਲਾਣਾ ਜੀ?
ਉਹ ਕੰਧ ਨਾਲ।
ਕਿੱਧਰ?
ਉਹ ਸਾਹਮਣੇ ਲਾਇਆ।
ਇੱਧਰਲੇ ਬੰਨੇ ਲਾ। ਆਵੇ ਆਵੇ ਤੇ ਤਾਂ ਕਰਕੇ ਉੱਥੇ ਸਾਹਮਣੇ। ਵੀਰੇ, ਕਿੱਧਰ ਲਾਉਣਾ ਹੈ?
ਇੱਧਰ ਲਾ ਦੇ, ਆ ਸਾਹਮਣੇ ਦੇ ਲਾਗੇ ਲਾ ਦੇ, ਇੱਥੇ ਲਾ ਦੇ, ਕੋਈ ਗੱਲ ਨੀ।
ਇੱਥੇ ਲਾ ਦੋ ਭਾਵੇਂ ਕਿੱਥੇ।
ਇੱਥੇ ਲਾ ਦੇ।
ਕੱਲ ਇੱਥੇ ਲੱਗਾ ਸੀ।
ਕੋਈ ਗੱਲ ਨਹੀਂ, ਇੱਥੇ ਲਾ ਦੇ ਹੁਣ।
ਲਾਦਾ।
ਲਾ ਦੋ।
ਕਿੰਨੇ ਲਾਉਣੇ ਆ?
ਪੰਜ।
ਇੱਧਰ ਰੱਖੋ ਮਾੜਾ ਹੱਥ, ਉਹ ਉੱਤੇ, ਉਹ ਉੱਤੇ ਹੱਥ ਰੱਖੋ ਮਾੜਾ। ਇੱਧਰ ਨੂੰ ਵੇਖੋ। ਚਲੋ ਠੀਕ।
ਠੀਕ ਹੈ ਜੀ। ਬਹੁਤ ਸਟੈਂਡ ਉੱਥੇ।
ਖਿਚੜੀ ਚੱਲਣ ਦੀ ਆ, ਦਹੀਂ ਦੇ ਨਾਲ ਖਿਚੜੀ।
ਉਹ ਕਹਿੰਦੇ ਫੋਟੋ ਖਿਚਾ ਲਓ ਆ।
ਵੇ ਇਹਨਾਂ ਦਾ ਮੁੰਡਿਆ ਹੈ ਨਹੀਂ ਹੁਣ ਉਹ ਚ ਕੁਛ।
ਓਏ ਬਣ ਗਈ, ਬਣ ਗਈ। ਇਹ ਗਈਆਂ ਨੇ, ਜਾਓ ਉਧਰ ਲੱਗੇ, ਉਧਰ ਚੱਲ ਜਾਓ ਦੋਵੇਂ ਜਣੀਆਂ। ਉਧਰ ਚੱਲ ਜਾਓ ਨਾਲ ਦੋਵੇਂ ਜਣੀਆਂ।
ਸਾਹਮਣੇ।
ਕਿੱਥੇ ਗਈ ਆ?
ਆ ਜਾ। ਇੱਕ ਮਿੰਟ ਜੀ, ਸ਼ਗਨ ਉਹ ਪਾ ਲੈਂਦੇ।
ਚਲੋ ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ।
ਇੱਕ ਮਿੰਟ, ਇੱਕ ਮਿੰਟ।
ਹੋ ਜਾਓ।
ਆ ਜਾਓ, ਆ ਜਾਓ।
ਕੋਈ ਨਹੀਂ, ਇੱਧਰ ਲੇਟ ਹੋਏ ਆਦੀ ਤੇ ਹੋ ਜਾਓ।
ਜਾਓ ਹੁਣ।
ਆ ਜਾਓ, ਆ ਜਾਓ।
ਕਰ ਲਓ ਦੋਵੇਂ ਜਣੀਆਂ, ਕਰ ਲਾ ਕਰ ਲਾ।
ਚਲੋ ਚਲੋ, ਆਓ ਲਾਗੇ, ਚਲੋ ਖਵਾਓ ਖਿਚੜੀ। ਇੱਕ ਮਿੰਟ।
ਹੋ ਗਈ, ਹੋ ਗਈ, ਸਾਰੇ ਦੀ ਹੋ ਗਈ। ਦੋਵੇਂ ਭਾਬੀਆਂ ਤੁਸੀਂ ਖਾ ਲਓ ਤਾਂ ਤੁਸੀਂ ਹੋਣਾ।
ਖਵਾ ਲਓ ਇੱਕ ਪਹਿਲਾਂ, ਖਵਾ ਲਓ, ਖਵਾ ਲਓ।
ਮੂੰਹ ਨਾ
ਲਾ ਦੋ ਪਹਿਲਾਂ।
ਇੱਕ ਚਮਚਾ ਭਰ ਕੇ ਲੱਗ ਗਿਆ। ਆ ਇੱਕ ਮਿੰਟ, ਥੋੜਾ ਸਾਈਡ ਤੇ ਆ ਜਾਓ, ਥੋੜਾ ਪਿੱਛੇ ਲਾਗੇ ਰੱਖੋ ਬਸ। ਹਾਂਜੀ, ਆ ਦੇਖੋ। ਚਲੋ ਉਹਨਾਂ ਨੂੰ ਖਵਾ ਲਓ। ਆ ਜਾਓ।
ਆਹੋ, ਛੇਤੀ।
ਆ ਦੇਖੋ ਭਾਈ।
ਬਾਲੇ ਨੂੰ ਖਵਾ ਲਓ ਵਿਚਾਰੇ ਨੂੰ।
ਇੱਧਰ ਦੇਖੋ ਜੀ, ਇੱਧਰ ਚਲੋ ਖਵਾ ਲਓ।
ਇੱਧਰ ਫਿਰ ਬਾਲੇ ਨੂੰ ਖਵਾ ਲਾ। ਆ ਪੈਸੇ
ਹਾਂਜੀ, ਆ ਦੇਖੋ।
ਨਹੀਂ ਤੇ ਸਾਨੂੰ ਨੂੰ ਸਾਨੂੰ ਖਵਾ ਲਾਂਗੇ, ਕੋਈ ਗੱਲ ਨਹੀਂ।
ਹਾਂਜੀ, ਚਲੋ।
ਅਸਲ ਬਾਲੇ ਵੀ ਚਮਚ ਜੀ ਦੇ।
ਕਿੱਦਾਂ ਮਾੜਾ ਜਿਹਾ ਸਗਨ ਹੀ।
ਫੋਟੋ ਕਰਾਈ ਜਾਓ ਫੜ ਕੇ। ਗੁੱਡੀਆਂ ਦੇਖੋ।
ਚੇਅਰ ਚੇਅਰ ਦੀ ਤਾਂ ਨਹੀਂ ਨਾ ਲੋੜ।
ਆ ਬਾਜਾ ਕਿੰਨੂੰ ਕਿੰਨੂੰ ਫੜਾਉਣੀਆਂ ਹੋਰ?
ਹੁਣ ਬਸ ਬੜਾ ਇੰਨਾ ਹੀ। ਕਮਲ, ਕਮਲ ਇੱਧਰ, ਕਮਲ ਇੱਧਰ ਗੁੱਡੀ ਆ ਦੋਵੇਂ ਇਕੱਠੇ।
ਬਣਾ ਦੋ ਆ ਜਾ।
ਇੱਕ ਮਿੰਟ ਖੜ ਜਾ ਗੁੱਡੀ। ਆ ਇੱਕ ਮਿੰਟ ਕਮਲ ਇੱਧਰ ਦੇਖੀ।
ਫੜ ਜਿਹੜੀਆਂ।
ਕਾਲੀ ਬੜੀ ਆ, ਕਾਲੀ ਬੜੀ।
ਬੜੀ ਉਹਨੂੰ ਹੱਥ ਲਾ ਕੇ ਕੋਈ ਬੜੀ ਹੱਥ ਹੀ ਲਾਉਣਾ ਉਹਨੂੰ। ਚੱਲ ਆ ਇੱਧਰ।
ਇੱਕ ਮਿੰਟ ਗੱਡੀ ਅੱਗੇ ਨਾ ਬਾਊ, ਇੱਕ ਮਿੰਟ।
ਉਹ ਕੋਈ ਜੜੀ ਹੋਰ।
ਪਾ ਦੋ, ਪਾ ਦੋ ਸੁਰਮਾ ਪਾ ਦੋ।
ਭਾਜੀ, ਇਹ ਭਾਜੀ
ਹਾਂਜੀ,
ਕੁਛ ਨਹੀਂ ਹੁੰਦਾ, ਚੜ ਜਾ।
ਓਕੇ ਜੀ, ਅੱਗੇ ਅੱਗੇ ਆਓ।
ਚਲੋ ਚਲੋ। ਹੁੰਦੀਆਂ ਜੋ ਫਟਾਫਟ।
ਪਿਆ ਹੀ ਨਹੀਂ ਲੱਗਾ।
ਚੱਲ ਕੋਈ ਨਹੀਂ, ਮੜਾ ਸ਼ਗਨ ਹੀ ਕਰਨਾ ਵਾ, ਇੱਕੋ ਜਣੀ ਇੱਥੇ।
ਮੰਮੀ, ਕੋਈ ਗੱਲ ਨਹੀਂ।
ਚੱਲ ਤੁਹਾਡੇ ਨਾਲ ਘਰ ਆਣ ਕੇ ਹਿਸਾਬ ਕਰਾਂਗੇ, ਮੈਨੂੰ ਪੈਸੇ ਲੱਭਣ ਡੇ।
ਚਲੋ ਚਲੋ।
ਆਹੋ ਚੱਲ।
ਹੋਰ ਕੌਣ ਹੈ?
ਨਹੀਂ ਤੂੰ ਉਧਰ ਪਾ ਦੇ।
ਤੈਨੂੰ ਕੁਰਸੀ ਤੇ ਚੜ੍ਹਨ।
ਜਸ ਗਾਵੀਜੈ।
ਆਹੋ, ਉਧਰ ਪਾ ਦੇ।
ਜੇ ਪ੍ਰਸਾਦ ਤੂੰ ਸਭ ਕੋ ਮਾਨੈ, ਮੁਖ ਕੋ ਜਸ ਰਸਨ ਬਖਾਨੈ।
ਅੱਛਾ, ਉਹ ਇੱਕ ਪੰਜ ਸੌ ਦਾ ਨੋਟ ਹੋਰ ਲੱਭੀ। ਇੱਥੇ ਕੁਝ ਪੰਜ ਸੌ ਦਾ ਨੋਟ ਹੋਰ ਸ਼ਰਨ ਦਰਵਾਜ਼ੇ
ਜੇ ਪ੍ਰਸਾਦ ਤੇਰੋ ਰਹਤਾ ਧਰਮ ਅੰਮ੍ਰਿਤ ਬਚੈ
ਆਓ ਅੱਗੇ ਨੈਕਸਟ।
ਤੁਹਾਨੂੰ ਘਰ
ਕੇਵਲ ਪਾਰ ਬ੍ਰਹਮ। ਪ੍ਰਭ ਜੀ ਜਪਤ ਦਰਗਹਿ ਮਾਨ ਪਾਵੈ, ਨਾਨਕ ਪਾਤੁ ਸਿਫਤੀ ਕਰ ਲਾਵੈ।
ਹੈਗੇ ਨੇ, ਹੈਗੇ ਨੇ, ਹੈਗੇ ਨੇ, ਦੂਜੇ ਵੱਲੋਂ ਖੋਲ, ਦੂਜੇ
ਇਹਨਾਂ ਪਾਉਣਾ ਵਾ।
ਜੇ ਪ੍ਰਸਾਦ ਅਰੋਗ ਭੰਜਨ ਦੇਹੀ, ਲਵ ਲਾਉ ਤਿਸ ਰਾਮ ਸਨੇਹੀ।
ਵੱਲੋਂ।
ਜੇ ਪ੍ਰਸਾਦ ਤੇਰਾ ਲਾਰੈ ਮਨ ਸੁਖ ਪਾਵੈ, ਹਰਿ ਹਰਿ ਜਸ ਕੈ।
ਤੂੰ ਸਿੱਧਾ ਮੂੰਹ ਰੱਖ ਕਮਲ। ਇੱਥੇ ਆ ਗਏ
ਜੇ ਪ੍ਰਸਾਦ ਤੇਰੇ ਸਗਲ ਸਿਮਰੇ ਤਾਗੇ, ਮਨ ਸਰਨੀ ਪਰ ਠਾਕੁਰ ਪ੍ਰਭੂ ਤਾਕੇ।
ਚਲੋ ਇੱਥੇ ਮਾਰ ਕੇ ਦੇ ਲੈ ਹੈ ਸਹੀ ਨੇ। ਮੈਨੂੰ ਦਿੱਤੇ ਆ ਉਹਨਾਂ ਨੇ, ਬਣੀ ਪਈ ਸੀ। ਆਏ ਆਪਣਾ
ਜੇ ਪ੍ਰਸਾਦ ਤੁਝ ਕੋ ਨਾ ਪਹੁੰਚੈ, ਮਨ ਸਾਸ ਸਿਮਰੋ ਪ੍ਰਭੂ ਤੈ।
ਆ ਰੱਖੋ ਅਗਾ ਕੋਲ ਰੱਖੋ।
ਜੇ ਪ੍ਰਸਾਦ ਪਾਈ ਦੁਰਲਭ ਦੇਹ, ਨਾਨਕਾ ਕੀ ਭਗਤ ਕਰੇ। ਜੇ ਪ੍ਰਸਾਦ ਆ ਭੁਖ ਨੂੰ ਪਰਿਜੈ, ਮਨ ਦੀ ਜੇ ਪ੍ਰਸਾਦ ਬਾਗ ਮਿਲਖ ਕਨਾ,
ਭਾਬੀ ਹੋਰ ਹੈਗਾ ਕੋਈ?
ਹਾਂ, ਉਹਦਾ ਪਿਓ ਆਈ ਆ ਨੇ ਦੂਜੀਆਂ ਰਾਜ ਹੋਗਾ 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 ਹੁੰਦੀਆਂ ਜਾ ਹੋਗਾ।
ਰਾਖ ਸੁਰੋਏ ਪ੍ਰਭ ਆਪਣੇ ਮਨਾ, ਜਿਨ ਤੇਰੀ ਮਨ ਬੰਤ ਬਨਾਵ।
ਦੂਜੀ ਜਿੱਤੀ ਦੇ ਆਈ ਆ ਨਾ ਉਹਨਾਂ ਦੀ ਗੁਰਪਿੰਦਰ ਦੀ ਵਹੁਟੀ ਆਈ ਆ।
ਉਠਤ ਬੈਠਤ ਤਿਸੇ ਧਿਆਏ, ਤਿਸੇ ਧਿਆਏ ਜੋ ਏਕ ਅਲਖੈ।
ਚੱਲ ਤੁਸੀਂ ਤਾਂ ਹੋਗਾ ਜਿਹੜੀ ਆਈ ਉਹ ਫਟਾਫਟ ਕਰੋ।
ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾ ਨੂਪ। ਜੇ ਪ੍ਰਸਾਦ ਤੇਰੇ
ਬਸ
ਨਹੀਂ ਆਏ।
ਮਿੱਟੀ ਜਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਜੇ ਪ੍ਰਸਾਦ ਤੇਰੀ ਪਾਤਰ ਹੈ, ਗੁਰ ਨਾਨਕ ਜਸ ਕਹੇ।
ਲੈ ਲੈ
ਜੇ ਪ੍ਰਸਾਦ ਸੁਣੇ ਕਰਨਾਦ, ਜੇ ਪ੍ਰਸਾਦ ਪੇਖੈ ਵਿਸਮਾਦ। ਜੇ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਜੇ
ਬਸ।
ਲੈ ਲੈ ਬੋ।
ਪ੍ਰਸਾਦ ਸੁਰਸੈ ਨੇਮ ਰਸਨਾ। ਜੇ ਪ੍ਰਸਾਦ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਰਾਤ ਤੁਰ ਪਈ ਪੰਜ ਵਜੇ ਪੂਰੇ। ਇਹ ਵੀ ਪਈ ਆ।
ਮਾਸੀ ਵਿੱਚ ਰਹਿ ਗਈ।
ਵੱਜ ਕੇ ਸੰਤਾਲੀ ਮਿੰਟ ਹੋ ਗਏ ਆ ਤੇ ਅਸੀਂ ਢਾਬੇ ਤੇ ਰੁਕੇ ਆ, ਭਰਾਵਾਂ ਦਾ ਢਾਬਾ। ਅੱਛਾ, ਸਾਰੇ ਸੌਣ ਡੇ ਸੀ ਗੱਡੀ 'ਚ।
ਠੀਕ ਆ।
ਹਾਂ, ਆ ਲੱਤ ਗਈਆਂ
ਕਿਤੇ ਕੰਮ ਹੋ ਗਿਆ।
ਨੀਂਦ
ਉਹ ਸ਼ੱਕਰ ਦੇ ਖਿਲਾਫ ਤੇ ਆ ਰਹੇ ਆ।
ਇੱਧਰ।
ਬੱਸ ਵਾਲਾ ਕੰਮ ਔਖਾ ਹੈ ਕਹਿੰਦੇ।
ਬਾਕੀ ਤਾਂ ਕਹਿੰਦਾ ਮੈਂ ਫਸ ਗਿਆ ਵਾਂ।
ਕਰਦੇ ਇਹ ਸਾਰੇ ਨਹੀਂ ਆਏ ਸੀ।
ਬਸ
ਹੈ ਕਿੱਥੇ?
ਬਾ ਪਰਸ ਫੜੇ ਆ।
ਅੱਛਾ ਗਾਇਸ,
ਸੰਦੀਪ ਦਾ ਇੱਕ ਮੇਰਾ। ਸੁੱਤੀਆਂ ਆਈਆਂ ਰਾਤ ਬਾਰਾਂ ਬਾਰਾਂ ਵਜੇ ਤੇ ਨਹੀਂ, ਗਿਆਰਾਂ ਵਜੇ ਦੇ ਰੈਡੀ ਹੋਣ ਡੇ ਆ, ਗਿਆਰਾਂ ਵਜੇ ਦੇ।
ਯਾਰ ਬਾਲ ਤੇ ਖਿੱਲਰ ਹੀ ਗਏ। ਸਾਢੇ ਗਿਆਰਾਂ ਦੇ ਤਿਆਰ ਹੋਣ ਲੱਗੀਆਂ। ਸਾਢੇ ਗਿਆਰਾਂ ਦੇ ਤਿਆਰ ਹੋ ਗਈਆਂ।
ਅਜੇ ਅਸੀਂ ਪਹੁੰਚੇ ਕਿੱਥੇ ਇਹ ਮੈਨੂੰ ਪਤਾ ਨਹੀਂ।
ਆ ਨਹੀਂ, ਮੇਰੀ ਗੱਲ ਸੁਣੋ, ਆਪਾਂ ਲੱਗ ਮੈਂ ਨਾ ਲਾਗੇ ਜਾ ਕੇ ਆਪਣੀ ਡਿੱਗੀ ਚੋਂ ਸਿਰਮ ਕੱਢ ਕੇ ਏਦਾਂ ਬਾਲ ਸੈੱਟ ਕਰ
ਅਮਰ, ਪਾਣੀ ਪੀਣਾ ਈ?
ਸ਼ੂਟ ਸਟਾਰਟ ਹੋ ਗਿਆ। ਕੁਰਕੁਰੇ ਮੈਂ ਕਿਹਾ ਸੀ ਨਾ ਇੱਕ ਵਾਰੀ ਕੁਰਕੁਰੇ ਖਵਾਉਣੇ ਪੈਣੇ ਸਾਰਿਆਂ ਨੂੰ।
ਕੀ ਹੈ? ਹੈ ਕੀ ਹੈ ਇਹ? ਚੀਜ਼ ਕੀ ਹੈ? ਕਰਤੋਨੇ ਤੇ ਨਹੀਂ ਕਿਤੇ?
ਚਾਹ ਇੰਨੀ ਦੀ ਚਾਹ ਪੀਣੀ ਹੁੰਦੀ, ਘਰੋਂ ਚਾਹ ਪੀ ਕੇ ਤੁਰੇ ਆ।
ਲੱਗੇ ਹੋਣ ਅਸੀਂ।
ਨਹੀਂ ਆਈਆਂ। ਨਹੀਂ ਸੋਹਣਾ ਲੱਗਣ ਡਈ ਉਹ।
ਅੰਮੀ ਜੀ।
ਹੂੰ ਕੋਈ ਨਹੀਂ ਹੈਗਾ।
ਬਾਰੀ ਗਾੜੀ ਚ
ਹਾਂ।
ਅਭੀ ਹਵਾ ਆਉਂਦੀ ਹੈ।
ਗੁਰੂ ਜੀ ਕੀ ਫਤਿਹ। ਨਾਨਕ ਲਾਮ ਪਹਿਲੀ ਆਰੰਭ ਕਾਜ ਰਚਾਇਆ, ਆਰੰਭ ਕਾਜ ਰਚਾਇਆ, ਜਨ ਕਹੈ ਨਾਨਕ ਲਾਮ ਪਹਿਲੀ। ਜਨ ਨਾਨਕ ਬੋਲੇ ਤੀਜੀ ਲਾਵੈ। ਹਰ ਉਪਜੈ ਮਨ ਬੈਰਾਗ ਜੀਉ, ਜਨ ਨਾਨਕ ਬੋਲੇ ਤੀਜੀ ਲਾਵੈ। ਹਰ ਉਪਜੈ ਮਨ ਬੈਰਾਗ ਜੀਉ, ਜਨ ਨਾਨਕ ਬੋਲੇ ਤੀਜੀ ਲਾਵੈ। ਹਰ ਉਪਜੈ ਮਨ ਬੈਰਾਗ। ਹਰ ਪਾਇਆ ਪ੍ਰਭ ਅਵਿਨਾਸੀ, ਜਨ ਨਾਨਕ ਬੋਲੇ ਚੌਥੀ ਲਾਵੈ। ਹਰ ਪਾਇਆ ਪ੍ਰਭ ਅਵਿਨਾਸੀ, ਜਨ ਨਾਨਕ ਬੋਲੇ ਚੌਥੀ ਲਾਵੈ। ਹਰ ਪਾਇਆ ਪ੍ਰਭ ਮੁਖੇ ਹਰ ਪਾਇਆ, ਵਿਆਹ ਹੋਆ ਮੇਰੇ ਬਾਬਲਾ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬਲਾ।